ਰੁਪਏ ਨਹੀਂ ਕਹਿੰਦੇ ਆ।
ਉਹ ਦੱਸੋ ਤੁਸੀਂ ਕਾਹਨੂੰ ਮੈਨੂੰ ਝੂਠਾ ਪਵਾਈ ਜਾਂਦੇ ਜੀ?
ਅਜੇ ਹੁਣ ਤੂੰ ਤਰਲੇ ਮਾਰਨ ਡਿਆ ਅਜੇ ਹੁਣ ਤੂੰ ਤਰਲੇ।
ਹੱਦ ਹੋ ਗਈ ਸਰ ਤੁਸੀਂ ਸਰਦਾਰ ਹੋ ਗਏ ਤੁਸੀਂ ਆਹ ਤੁਸੀਂ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ? ਆ ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ ਤੁਸੀਂ ਚ- ਕੱਟੋ ਚਲਾਨ ਫੋਨ ਦੋ ਮੇਰਾ ਚਲਾਨ ਕੱਟੋ ਤੁਸੀਂ ਗੁੱਟੀ ਤੁਸੀਂ
ਹੈਲੋ। ਸੁਖਦੇਵ।
ਸੋ ਤੁਸੀਂ ਦੇਖ ਸਕਦੇ ਹੋ ਡੋਂਗਲ ਵਾਲਾ ਡੋਂਗਲ ਵਾਲਾ ਡੋਂਗਲ।
ਗੁੱਟੀ ਕੱਟਣ ਦੀ ਗੁੱਟੀ ਕੱਟਣ ਦੀ ਕੀ ਗੱਲ ਕਰਦੇ ਆ ਤੁਸੀਂ ਗੁੱਟੀ ਕੱਟਣ ਦੀ ਕੀ ਗੱਲ ਕਰਦੇ ਰੋਕ ਮੈਂ ਹੁਣੇ ਦੱਸਦਾ ਗੁੱਟੀ ਕੱਟਣ ਕਿੱਥੇ ਆ ਗਏ ਤੁਸੀਂ?
ਕਦੋਂ ਕੁੱਟੀ ਕੱਟਣ ਲੱਗ ਗਿਆ
ਹੈਲੋ।
ਸਰ- ਸਰਦਾਰ ਚੱਕਰ ਕਿੱਥੇ ਆ ਗਏ ਉਹ ਗੁੱਟੀ ਕੱਟ ਦੂ ਕਿਉਂ ਨਾ ਤੂੰ ਕਿੱਦਾਂ ਕੁੱਟ ਤੂੰ ਗੁੱਟੀ ਪੱਟਣ ਕਿੱਥੇ ਆ ਗਿਆ?
ਮੈਂ ਕਿਹਾ ਤੂੰ ਸਰਦਾਰ ਹੋ ਤੂੰ ਕਦੋਂ ਕੁੱਟੀ ਗਿਆ
ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਸਰਦਾਰ ਜਿਹੜਾ ਅ, ਲੜਕਾ ਹੈ।
ਤੂੰ ਫੋਨ ਫੜਾ ਆ ਜੇ ਗੁੱਟੀਆਂ ਪੱਟਣ ਤੱਕ ਜਾਂਦਾ ਦੇ ਲੋ ਹੈ ਸਰਦਾਰ ਤੂੰ ਸਰਕਾਰੀ ਹੋਊਗਾ ਸਰ ਹੱਥ 'ਚ ਮੇਰਾ ਫੋਨ ਫੜਾ ਮੈਂ ਹੁਣੇ ਕਰਦਾ ਮੈਂ
ਓ ਹੈਲੋ ਹੱਥ ਚਲਾਕੀ ਨਹੀਂ ਕਰਨੀ। ਸਮਝ ਆ ਗਈ?
ਲਾਇਸੈਂਸ ਨੰਬਰ ਦੇਖਣਾ ਤੇਰਾ।
ਤੂੰ ਲਾਇਸੈਂਸ ਨੰਬਰ ਮੈਂ ਲਿਖਾਂਦਾ ਲਿਖਾ ਲੈ ਫੜਾ ਰੋਕ ਰੋਕ ਹੱਥ ਹੋ ਗਈਆਂ ਗੁੱਟੀ ਪੱਟਣ ਤੱਕ ਜਾਂਦਾ ਭਾਜੀ ਮੈਂ ਮਿਹਨਤ ਮੈਂ ਪੈਰੀਆਂ ਖਾ ਜਾਂਦਾ ਭਾਜੀ
ਆਂਦਾ ਆ ਕਿੰਨੇ ਮੀਡੀਆ ਉਹਦਾ ਡਰਾਮਾ ਕਰੀ ਜਾਂਦਾ ਇਹ।
ਨਹੀਂ ਕਹਿੰਦੇ ਆ।
ਉਹ ਦੱਸੋ ਤੁਸੀਂ ਕਾਹਨੂੰ ਮੈਨੂੰ ਝੂਠਾ ਪਵਾਈ ਜਾਂਦੇ ਜੀ?
ਬੜਾ ਹੁਣ ਉਹ ਨਾ ਗੱਲ ਕਰੀ
ਅਜੇ ਹੁਣ ਤੂੰ ਤਰਲੇ ਮਾਰਨ ਡਿਆ ਅਜੇ ਹੁਣ ਤੂੰ ਤਰਲੇ।
ਹੱਦ ਹੋ ਗਈ ਸਰ ਤੁਸੀਂ ਸਰਦਾਰ ਹੋ ਗਏ ਤੁਸੀਂ ਆਹ ਤੁਸੀਂ ਗੁੱਟੀ ਕੀ ਪੱਟਣ ਦੀ ਗੱਲ ਕਰਦੇ ਆ? ਆ ਗੁੱਟੀ ਪੱਟਣ ਦੀ ਕੀ ਗੱਲ ਕਰਦੇ ਆ?
ਹੈਲੋ। ਸੁਖਦੇਵ।
ਤੁਸੀਂ ਚ- ਕੱਟੋ ਚਲਾਨ ਫੋਨ ਦੋ ਮੇਰਾ ਚਲਾਨ ਕੱਟੋ ਤੁਸੀਂ ਗੁੱਟੀ ਤੁਸੀਂ ਗੁੱਟੀ ਕੱਟਣ ਦੀ ਗੁੱਟੀ ਕੱਟਣ ਦੀ ਕੀ ਗੱਲ ਕਰਦੇ ਆ
ਸੋ ਤੁਸੀਂ ਦੇਖ ਸਕਦੇ ਹੋ ਡੋਂਗਲ ਵਾਲਾ ਡੋਂਗਲ ਵਾਲਾ ਡੋਂਗਲ।
ਕਦੋਂ ਕੁੱਟੀ ਗਿਆ ਕਦੋਂ ਕੁੱਟੀ ਕੱਟਣ ਲੱਗ ਗਿਆ
ਤੁਸੀਂ ਗੁੱਟੀ ਕੱਟਣ ਦੀ ਕੀ ਗੱਲ ਕਰਦੇ ਰੋਕ ਮੈਂ ਹੁਣੇ ਦੱਸਦਾ ਗੁੱਟੀ ਕੱਟਣ ਕਿੱਥੇ ਆ ਗਏ ਤੁਸੀਂ?
ਹੈਲੋ।
ਸਰ- ਸਰਦਾਰ ਚੱਕਰ ਕਿੱਥੇ ਆ ਗਏ ਉਹ ਗੁੱਟੀ ਕੱਟ ਦੂ ਕਿਉਂ ਨਾ ਤੂੰ ਕਿੱਦਾਂ ਕੁੱਟ ਤੂੰ ਗੁੱਟੀ ਪੱਟਣ ਕਿੱਥੇ ਆ ਗਿਆ?
ਮੈਂ ਕਿਹਾ ਤੂੰ ਸਰਦਾਰ ਹੋ ਤੂੰ ਕਦੋਂ ਕੁੱਟੀ ਗਿਆ
ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਸਰਦਾਰ ਜਿਹੜਾ ਅ, ਲੜਕਾ ਹੈ।
ਤੂੰ ਫੋਨ ਫੜਾ ਆ ਜੇ ਗੁੱਟੀਆਂ ਪੱਟਣ ਤੱਕ ਜਾਂਦਾ ਦੇ ਲੋ ਹੈ ਸਰਦਾਰ ਤੂੰ ਸਰਕਾਰੀ ਹੋਊਗਾ ਸਰ ਹੱਥ 'ਚ ਮੇਰਾ ਫੋਨ ਫੜਾ ਮੈਂ ਹੁਣੇ ਕਰਦਾ ਮੈਂ
ਓ ਹੈਲੋ ਹੱਥ ਚਲਾਕੀ ਨਹੀਂ ਕਰਨੀ ਸਮਝ ਆ ਗਈ?
ਲਾਇਸੈਂਸ ਨੰਬਰ ਦੇਖਣਾ ਤੇਰਾ।
ਤੂੰ ਲਾਇਸੈਂਸ ਨੰਬਰ ਮੈਂ ਲਿਖਾਂਦਾ ਲਿਖਾ ਲੈ ਫੜਾ ਰੋਕ ਰੋਕ ਹੱਦ ਹੋ ਗਈਆਂ ਗੁੱਟੀ ਪੱਟਣ ਤੱਕ ਜਾਂਦਾ ਭਾਜੀ ਮੈਂ ਮਿਹਨਤ ਮੈਂ ਪੈਰੀਆਂ ਖਾ ਜਾਂਦਾ ਭਾਜੀ ਪੈਰੀਆਂ।
ਆਂਦਾ ਆ ਕਿੰਨੇ ਮੀਡੀਆ ਉਹਦਾ ਡਰਾਮਾ ਕਰੀ ਜਾਂਦਾ ਇਹ।
ਮੈਂ ਉਦੋਂ ਦੇ।